ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਵੱਢਣ ਲੱਗੇ ਅੱਜ ਮਾਜਰੀ ਮੱਕੀ, ਮਸ਼ੀਨ ਆ ਗਈ ਤੇ ਕੱਟ ਲਾਉਣ ਲੱਗੀ ਆ, ਤੇ ਲਾਈਟ ਵੀ ਚੱਲਦੀ ਆ ਤੇ ਪਾਣੀ ਵੀ ਛੱਡ ਦਾਂਗੇ ਆਪਾਂ ਜੇ ਮਸ਼ੀਨ ਨਾ ਚੱਲੀ। ਬਾਕੀ ਹਜੇ ਉਹ ਪਰਲਾ ਖੇਤ ਵੱਢ ਕੇ ਲੈ ਕੇ ਆਉਣੇ ਆ, ਉਹ 'ਚ ਪਾਣੀ ਹੈਗਾ ਏ। ਬਾਕੀ ਛੱਲੀ ਤੁਹਾਡੇ ਸਾਹਮਣੇ ਆ, ਪੂਰੀ ਪੱਕੀ ਪਈ ਆ, ਤੇ ਲਾਉਂਦੇ ਨੇ ਵੀਰੇ ਹੁਣੀ ਕੱਟ, ਤੇ ਦਿਖਾਉਣਾ ਤੁਹਾਨੂੰ ਦਾਣੇ ਦੀ ਕੁਆਲਿਟੀ ਨਾਲੇ। ਤੇ ਐਨ ਪੂਰੀ ਪੱਕੀ ਹੋਈ ਆ ਛੱਲੀ। ਫਿਰ ਇਹਨੂੰ ਲੈ ਕੇ ਜਾਵਾਂਗੇ ਰਾਜਪੁਰੇ ਕੱਲ ਨੂੰ, ਦੇਖਦੇ ਆ ਮਸ਼ੀਨ ਚੱਲਦੀ ਆ ਜਾਂ ਕਿਵੇਂ ਹੁੰਦਾ ਕੰਮਕਾਰ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਟਰਾਲੀ ਲਿਆਏ ਆਪਾਂ ਉੱਨੀ ਫੁੱਟੀ ਉਣੱਤਰ ਗੈਲ, ਤੇ ਇੱਕ ਟਰਾਲੀ ਫੇਰ ਇੱਕ ਪਿੰਡ ਖੜੀ ਆ, ਉਹ ਬਾਅਦ ਚੋਂ ਲਿਆਵਾਂਗੇ। ਲਓ ਜੀ, ਲੱਗ ਗਈ ਮਸ਼ੀਨ ਵੱਢਣ। ਤੇ ਆਹ ਖੇਤ ਆਪਣਾ ਸਾਰਾ ਪਾਣੀ ਨਾਲ ਭਰਿਆ ਹੋਇਆ, ਤੇ ਹੁਣ ਪਾਣੀ ਇਹਨੂੰ ਇਹ ਪੈਂਦਾ ਹਲੇ ਵੀ, ਇਹ ਉਹ ਸਿਰੇ ਤੱਕ ਲੰਬਾ ਖੇਤ ਆ। ਤੇ ਮਸ਼ੀਨ ਚੱਲਦੀ ਆ ਵਧੀਆ, ਕੋਈ ਪ੍ਰੋਬਲਮ ਨਹੀਂ। ਪਾਣੀ ਤਾਂ ਐਨ ਪੂਰੀ ਵਧੀਆ ਵੱਢੀ ਜਾਂਦੀ ਆ, ਕਹਿਣ ਦਾ ਮਤਲਬ ਮੱਕੀ। ਬਾਕੀ ਲਾਈਟ ਚੱਲਦੀ ਆ, ਇਹ ਵੀ ਕੰਮ ਵਧੀਆ ਹੋ ਗਿਆ, ਜਿਹੜੀ ਲਾਈਟ ਚੱਲੀ ਜਾਂਦੀ ਆ ਨਾਲੇ ਮੱਕੀ ਵੱਢੀ ਜਾਂਦੇ ਆ। ਤੇ ਪਾਣੀ ਤੋਂ ਬਿਨਾਂ ਕੰਬਾਈਨ ਨੇ ਤੁਰਨਾ ਨਹੀਂ ਸੀ, ਨਾਲੇ ਜ਼ੋਰ ਬਹੁਤ ਲੱਗਣਾ ਸੀ। ਲਓ ਜੀ, ਬਣ ਗਈ ਹੁਣ ਮਸ਼ੀਨ ਦੀ ਚਾਲ ਜੀ, ਚੱਲਣ ਲੱਗ ਗਈ ਹੁਣ ਲੰਬੇ ਲੋਟ ਨੂੰ। ਤੇ ਲਾਈਟ ਗਈ ਭੱਜ, ਤੇ ਆਹ ਖੇਤ 'ਚ ਆਪਣੇ ਹੋ ਗਿਆ ਪਾਣੀ ਮੱਕੀ ਵੱਢਣ ਜੋਗਾ, ਤੇ ਵਧੀਆ ਚੱਲੀ ਜਾਂਦੀ ਆ ਕੰਬਾਈਨ ਵੀ। ਬਾਕੀ ਦਾਣੇ ਚੈੱਕ ਕਰਾਉਣੇ ਆਪਾਂ ਹੁਣ ਨੂੰ ਦਾਣਿਆਂ ਦੀ ਕੁਆਲਿਟੀ। ਏਸੀ ਕੰਬਾਈਨ ਦਾ ਨਜ਼ਾਰਾ ਬਾਈ ਦਾ ਨਜ਼ਾਰੇ ਲੈਂਦਾ, ਬਾਹਰ ਗਰਮੀ ਬਹੁਤ ਜ਼ਿਆਦਾ ਏ ਤੇ ਠਾਰਿਆ ਪਿਆ ਅੰਦਰ ਕੈਬਨ। ਦੇਖੋ ਮਾੜਾ ਮੋਟਾ ਦਾਣਾ ਟੁੱਟਦਾ, ਉਹ ਵੀ ਕਿਤੇ ਗਿੱਲੇ ਕਰਕੇ ਆ ਵੀ ਚੱਕਰ ਦਾ ਜਿਹੜਾ ਮਾੜੇ ਮੋਟਾ ਦਾਣਾ ਤੜਕਦਾ ਏ, ਊਂ ਵਧੀਆ ਕੁਆਲਿਟੀ ਆ। ਬਾਕੀ ਇਹ ਪੈਣ ਲੱਗਿਆ ਆਪਣਾ ਤੀਜਾ ਟੈਂਕ ਪੈਣ ਲੱਗਿਆ, ਤੀਜਾ ਮੰਨ ਕੇ ਸਾਢੇ ਕੁ ਤਿੰਨ ਟੈਂਕ ਪੈ ਗਏ। ਉੱਨੀ ਫੁੱਟੀ ਟਰਾਲੀ ਆ ਇਹ ਆਪਣੀ।
ਬਾਕੀ ਚੱਲੀ ਜਾਂਦਾ ਕੰਮਕਾਰ, ਦੇਖਦੇ ਹਾਂ ਅੱਜ ਸ਼ਾਮ ਤੱਕ ਕਿੰਨੇ ਖੇਤ ਵੱਢ ਹੁੰਦੇ ਨੇ। ਤੇ ਪਿੰਡ ਇੱਕ ਟਰਾਲੀ ਆਪਣੀ ਪਾਈ ਹੋਈ ਆ ਟਰੈਕਟਰ ਗੈਲ, ਜਦ ਇਹ ਟਰਾਲੀ ਲਵੇ ਲੱਗਣ ਵਾਲੀ ਹੋਊਗੀ ਆਪਾਂ ਜਦੇ ਜਾ ਕੇ ਲਿਆਉਣੀ ਆ ਉਹ ਵੀ ਚੌਦਾਂ ਸੱਤ। ਲਓ ਜੀ, ਇੱਕ ਟਰਾਲੀ ਆਪਾਂ ਭੇਜਤੀ ਪਿੰਡ, ਸ਼ੈੱਡ ਹੇਠ ਲਾ ਦਨੇ ਆ। ਬੱਦਲ ਬਹੁਤ ਜ਼ਿਆਦਾ ਹੋ ਗਿਆ ਤੇ ਉਧਰਲਾ ਖੇਤ ਆਪਣਾ ਵੱਢਿਆ ਗਿਆ ਸਾਰੇ ਹੀ, ਤਿੰਨ ਕਿੱਲਿਆਂ ਦਾ, ਦੋ ਕਿੱਲਿਆਂ ਵਾਲੇ ਪਲਾਟ 'ਚ ਚੱਲਦੀ ਆ ਹੁਣ। ਤੇ ਆਹ ਲਿਆਏ ਦੀ ਟਰਾਲੀ, ਇਹਨੇ ਹੋ ਜਾਣਾ ਫੁੱਲ। ਜੇ ਮਾੜੀ ਮੋਟੀ ਬਚ ਗਈ ਫਿਰ ਦੂਈ ਮੱਕੀ ਦੇ ਨਾਲ ਵੱਢੀ ਜਾਊਗੀ। ਲਓ ਜੀ, ਚੱਲੀ ਜਾਂਦਾ ਕੰਮਕਾਰ ਵਢਾਈ ਦਾ। ਏਸੀ ਕੈਬਨ ਦਾ ਫੁੱਲ ਨਜ਼ਾਰਾ, ਪੂਰੀ ਕੂਲਿੰਗ ਕਰੀ ਹੋਈ ਆ। ਆਹ ਛੱਡਦਾ ਬਰਫ਼ ਦੇ ਡਲੀ, ਦੇਖੋ ਕਿੱਲੇ 'ਚ ਵਢਾਈ ਹੁੰਦੀ। ਆਹ ਖੇਤ ਨੂੰ ਤਾਂ ਆਪਣਾ ਪਾਣੀ ਵੀ ਨਹੀਂ ਦਿੱਤਾ ਹੋਇਆ, ਉਹ ਪਰਲਾ ਪਾਣੀ ਛੱਡ ਕੇ ਵੱਢਿਆ ਸੀ, ਇਹ ਤਾਂ ਉਦਾਂ ਹੀ ਆ। ਬਾਕੀ ਇੱਕ ਟਰਾਲੀ ਆਪਾਂ ਭੇਜਤੀ, ਉਹ ਲਾਤੀ ਸ਼ੈੱਡ 'ਚ, ਬੱਦਲ ਜਿਹਾ ਹੋ ਗਿਆ ਸੀ। ਤੇ ਦੂਜੀ ਟਰਾਲੀ 'ਚ ਪਾ ਰਹੇ ਆ ਦਾਣੇ, ਉਹ ਟਰਾਲੀ ਨੇ ਉਰੇ ਹੋ ਜਾਣਾ ਫੁੱਲ। ਬਸ ਰਹਿ ਗਏ ਪੰਜ ਸੱਤ ਗੇੜੇ ਰਹਿ ਗਏ ਬਸ ਮਸ਼ੀਨ ਦੇ। ਤੇ ਕੱਲ ਨੂੰ ਲੈ ਕੇ ਆਵਾਂਗੇ ਰਾਜਪੁਰੇ, ਨਾਲੇ ਤੁਹਾਨੂੰ ਰੇਟ ਪਾਵਾਂਗੇ ਮੱਕੀ ਦਾ ਵੀ ਕੀ ਰੇਟ ਰੂਟ ਲੱਗਿਆ, ਕੀ ਗੱਲਬਾਤ ਆ। ਨਜ਼ਾਰਾ ਪੂਰਾ, ਨਜ਼ਾਰਾ ਫੁੱਲ, ਡਰਾਈਵਰ ਵੀ ਪੂਰਾ ਖੁਸ਼ ਆ। ਆ ਛੱਡਦਾ ਉਰੇ ਬਰਫ਼ ਦੇ ਡਲੀ ਹੈ, ਹਾਂ ਪੂਰੀ ਠੰਡ ਚੜੀ ਹੋਈ ਆ।
ਠੰਡ ਜਾਣੀ ਵੀ ਪੂਰੀ।
ਸ਼ੀਸ਼ੇ ਦੇਖੋ ਕਿਵੇਂ ਸਾਈਕਲ ਜੀ ਚੜੀ ਹੋਈ ਆ। ਲਓ ਜੀ, ਨਿਬੜ ਗਿਆ ਆਪਣਾ ਦੋਨੇ ਪਲਾਟਾਂ ਦਾ ਕੰਮ, ਬਸ ਇੱਕ ਗੇੜਾ ਰਹਿ ਗਿਆ, ਮਸ਼ੀਨ ਲੈ ਕੇ ਆ ਰਹੀ ਆ। ਤੇ ਆਹ ਟਰਾਲੀ ਵੀ ਆਪਣੀ ਹੋ ਗਈ ਫੁੱਲ, ਬਸ ਆਹੀ ਟੈਂਕ ਪਊਗਾ। ਟੈਂਕ ਵੀ ਤਕਰੀਬਨ ਹੁਣ ਫੁੱਲ ਭਰਿਆ ਹੋਊਗਾ। ਮਸ਼ੀਨ ਦੇ ਤਿੰਨ ਗੇੜੇ ਲੱਗ ਗਏ, ਨਹੀਂ ਆਉਣ ਜਾਣ ਚ ਆ ਕੇ ਪਾ ਦਿੰਦਾ ਹੁੰਦਾ ਸੀ ਟੈਂਕ। ਬਾਕੀ ਬੱਦਲ ਹੋਇਆ ਉੱਪਰ, ਤੇ ਇਹ ਵੀ ਲਾਈ ਆਪਾਂ ਹੁਣ ਟਰਾਲੀ ਸ਼ੈੱਡ 'ਚ, ਸ਼ੈੱਡ 'ਚ ਲਾ ਕੇ ਤੇ ਕੱਲ੍ਹ ਨੂੰ ਸਵੇਰੇ ਲੈ ਕੇ ਜਾਂਦੇ ਆ ਸਾਜਰੇ ਰਾਜਪੁਰੇ। ਤੇ ਤੁਹਾਨੂੰ ਦੱਸਾਂਗੇ ਵੀ ਕੀ ਰੇਟ ਲੱਗਦੀ ਆ ਮੱਕੀ, ਵੀ ਮੰਡੀ ਦਾ ਕੀ ਰੇਟ ਚੱਲਦਾ, ਕੀ ਗੱਲਬਾਤ ਆ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਏਸੀ ਦਾ ਫੁੱਲ ਨਜ਼ਾਰਾ ਤੇ ਪੂਰੀ ਐਨ ਠੰਡ ਚਾੜੀ ਵੀ ਅੰਦਰ, ਜਿਵੇਂ ਮੰਨ ਕੇ ਚਲੋ ਬਰਫ਼ ਦੇ ਗੋਲੇ ਗਿਰਦੇ ਹੁੰਦੇ ਨੇ, ਉਹ ਚੀਜ਼ ਹੋਈ ਅੰਦਰ ਕੈਬਨ ਦੇ।
ਬਾਕੀ ਕੱਲ ਨੂੰ ਮੰਡੀ 'ਚ ਮੱਕੀ ਵੇਚ ਬੂਚ ਕੇ ਆ ਕੇ ਫਿਰ ਇਹਦੇ ਵੱਟਾਂ ਪਾ ਕੇ ਛੱਡਦੇ ਆ ਪਾਣੀ। ਤੇ ਇੱਧਰਲਾ ਪਲਾਟ ਰਹਿ ਗਿਆ ਇੱਕ ਆਪਣਾ, ਆਹ ਕੀਲਾ ਇੱਧਰ ਰਹਿ ਗਿਆ ਤੇ ਕੀਲਾ ਉਹ ਪਰੇ ਰਹਿ ਗਿਆ, ਉਹ ਸਾਹਮਣੇ ਦੀਂਦਾ ਹੋਊਗਾ। ਆਹ ਆ ਕਢਾ ਦੀ ਆ ਟੈਂਕ।
ਮਾੜਾ ਇਹ
ਲੈ ਮੂਹਰੇ ਪਾ, ਮੂਹਰੇ ਤਾਂ ਹੈ ਨਹੀਂ, ਇੱਥੇ ਹੀ ਢੇਰੀ ਕਰ ਦੇਣਾ, ਪਿੱਛੇ ਕਰ ਦੇ,
ਤੇ ਕਰ ਦੇ। ਉਹਦਾ ਪਹਿਲਾਂ ਹੀ ਲਾਲ ਆ ਟਰੈਕਟਰ। ਕਰਦੇ ਕਰਦੇ ਹੋਰ
ਮੂਹਰੇ ਪਵਾ ਵੱਧ, ਉਹਨੇ ਉਹ ਕਰੀ ਜਾਣਾ।
ਉਹ ਨਹੀਂ ਹੁੰਦਾ।
ਫੋੜ ਦੀ ਥੋੜੀ ਹੁੱਕ ਉੱਚੀ ਆ, ਉਹਦੇ ਕਰਕੇ ਲਾਲ ਜੀ ਆ।
ਕੀਰਨਾ ਪਾਣੀ।
ਇੱਥੇ ਪਾ ਦੇ, ਇੱਥੋਂ ਖਿੱਚ ਲੈ। ਭਾਈ ਭਰ ਗਈ ਟਰਾਲੀ ਫੁੱਲ, ਟੀਸੀ ਕੱਟਵੀਂ ਹੋ ਜਾਣੀ ਆ। ਮਾੜਾ ਕਰਦੀ ਕਹੀ ਨਾ ਸੈੱਟ, ਕਹੀ ਨਾ ਸੈੱਟ ਕਰਕੇ ਫਿਰ ਲਵਾਉਣੇ ਆ ਲੀਵਰ ਇਹ ਤੋਂ ਔਗਰ ਦਾ। ਉਹ ਖੁੰਝੇ ਜੇ ਨੂੰ ਕਰਦੇ।